ਮਨ ਮੇਰੇ, ਸੁਖ ਸਹਿਜ ਸੇਤੀ ਜਪ ਨਾਉ।
ਸਹਿਜ ਸ਼ਬਦ ਦੀ ਨਾ ਗੁਰੂ ਜੀ ਨੇ ਬੜੀ ਵੱਡੀ ਇੰਪੋਰਟੈਂਸ ਦੱਸੀ ਹੈ। ਅਸੀਂ ਸਾਰੇ ਨਾ ਬਹੁਤ ਜਲਦੀ ਜਲਦੀ ਚ ਪਾਠ ਕਰਦੇ ਹਾਂ, ਐ ਬੋਝ ਸਮਝ ਕੇ, ਹਾਏ ਬਸ ਕਿਸੇ ਤਰੀਕੇ ਜਪਜੀ ਸਾਹਿਬ ਖਤਮ ਹੋ ਜੇ ਜਾਂ ਰਹਿਰਾਸ ਸਾਹਿਬ ਖਤਮ ਹੋ ਜੇ, ਬਹੁਤ ਕਾਹਲੀ ਕਾਹਲੀ ਚ ਕਰਦੇ ਹਾਂ। ਬਟ ਸਾਨੂੰ ਨਾ ਗੁਰੂ ਜੀ ਨੇ ਸਮਝਾਇਆ ਕਿ ਕਿਵੇਂ ਗੁਰੂ ਜੀ ਦੇ ਗੁਣ ਗਾਣੇ ਆ ਜਾਂ ਕਿਵੇਂ ਅਸੀਂ ਸ਼ਬਦ ਨੂੰ ਪੜ੍ਹਨਾ ਹੈ ਜਾਂ ਕਿਵੇਂ ਰੱਬ ਦੀ ਉਸਤਤ ਕਰਨੀ ਹੈ। ਕਹਿੰਦੇ, ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ। ਕਹਿੰਦੇ ਜੇ ਰੱਬ ਦੇ ਗੁਣ ਗਾਣੇ ਆ ਨਾ, ਗੁਣ ਗਾਓ, ਕਿਵੇਂ ਗਾਓ? ਕਹਿੰਦੇ ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਕਹਿੰਦੇ ਸਹਿਜੇ ਸਹਿਜੇ ਰੱਬ ਦੇ ਗੁਣ ਗਾ, ਇੱਕ ਵੀ ਜੋ ਉਹਦਾ ਰਸ ਉਸ ਸ਼ਬਦ ਨੇ ਦੇਣਾ ਨਾ, ਉਹ ਕਿਤੇ ਤੇਰੇ ਤੋਂ ਮਿਸ ਨਾ ਹੋ ਜੇ। ਇਸ ਕਰਕੇ ਸਹਿਜੇ ਸਹਿਜੇ ਗੁਣ ਗਾਣੇ ਆ। ਇੱਕ ਹੋਰ ਸਹਿਜ ਤੇ ਸ਼ਬਦ ਆਇਆ, ਕਹਿੰਦੇ ਕੋਕਿਲ ਹੋਵਾ ਅੰਬ ਵਸਾਂ। ਕਹਿੰਦੇ ਜੇ ਮੈਨੂੰ ਮਾਲਕ ਤੂੰ ਕੋਇਲ ਬਣਾ ਦੇ ਨਾ, ਬਰਡ, ਤੇ ਅੰਬ ਦੇ ਪੇੜ ਤੇ ਬੈਠੇ ਹੋਵਾਂ ਮੈਂ, ਤੇ ਕਹਿੰਦੇ ਸਹਿਜ ਸ਼ਬਦ ਵਿਚਾਰ। ਕਹਿੰਦੇ ਮੈਂ ਤਾਂ ਉੱਥੇ ਬਹਿ ਕੇ ਵੀ ਨਾ ਤੇਰੇ ਸ਼ਬਦ ਦੀ ਵਿਚਾਰ ਕਰਾਂ, ਸਹਿਜੇ ਸਹਿਜੇ ਪਿਆਰ ਨਾਲ ਤੈਨੂੰ ਸਮਝਾਂ, ਤੂੰ ਮੈਨੂੰ ਕੀ ਸੋਝੀ ਦੇਂਗਾ। ਫਿਰ ਕਹਿੰਦੇ ਸਹਿਜ ਸੁਭਾਏ ਮੇਰਾ ਸੌ ਮਿਲੈ। ਕਹਿੰਦੇ ਹੌਲੀ ਹੌਲੀ ਕਰਕੇ ਜਦੋਂ ਮੇਰੇ ਅੰਦਰ ਵਿਚਾਰ ਵਸਦੀ ਹੈ ਨਾ ਰੱਬ ਦੀ, ਤਾਂ ਫੇਰ ਮੈਨੂੰ ਮੇਰੇ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ, ਦਰਸ਼ਨ ਰੂਪ ਪਰ ਫੇਰ ਮੈਨੂੰ ਦਿਖਦਾ ਤੂੰ ਸਾਰੇ ਕਰਮ ਕਰਦੇ ਹੋਏ ਦੁਨੀਆ ਦੇ ਅੰਦਰ। ਇਸ ਕਰਕੇ ਸਹਿਜੇ ਸਹਿਜੇ ਨਾ ਬਾਣੀ ਪੜ੍ਹਨੀ, ਬਾਣੀ ਸਮਝਣੀ ਤੇ ਫੇਰ ਬਾਣੀ ਦੇ ਉੱਤੇ ਚੱਲਣਾ ਬਹੁਤ ਇੰਪੋਰਟੈਂਟ ਹੈ। ਇੱਕ ਹੋਰ ਬੜਾ ਪਿਆਰਾ ਸ਼ਬਦ ਆਉਂਦਾ, ਕਹਿੰਦੇ ਜਿਨ ਬੂਝਿਆ ਤਿਨ ਸਹਿਜ ਪਛਾਣਿਆ। ਕਹਿੰਦੇ ਜਿਨ੍ਹਾਂ ਨੇ ਬੁੱਝ ਲਿਆ ਨਾ, ਪਹਿਲਾਂ ਸੁਣਿਆ ਫਿਰ ਸਮਝਿਆ ਤੇ ਬੁੱਝ ਲਿਆ, ਉਹਨਾਂ ਨੇ ਪਛਾਣਿਆ ਹੋਇਆ ਪਰਮਾਤਮਾ ਨੂੰ। ਠੀਕ ਹੈ, ਬਹੁਤ ਸਹਿਜੇ ਸਹਿਜੇ ਉਹਨਾਂ ਨੂੰ ਇਹ ਸੋਝੀ ਆ ਗਈ ਪਰਮਾਤਮਾ ਦੀ। ਕਹਿੰਦੇ ਦੇਖ ਵਿਚਾਰ ਮੇਰਾ ਮਨ ਮਾਨਿਆ। ਕਹਿੰਦੇ ਜਦੋਂ ਮੈਂ ਰੱਬ ਦੀ ਵਿਚਾਰ ਸੁਣੀ ਤੇ ਉਹ ਵਿਚਾਰ ਜਿਹੜੀ ਮੈਨੂੰ ਸੋਝੀ ਆਈ ਕਰਦੇ ਹੋਏ ਦੇਖੀ ਦੁਨੀਆ ਦੇ ਅੰਦਰ, ਤੇ ਕਹਿੰਦੇ ਹੁਣ ਮੇਰਾ ਮਨ ਮੰਨ ਗਿਆ ਕਿ ਸਹੀ ਕੀ ਹੈ, ਗਲਤ ਕੀ ਹੈ, ਗੁਰਮਤ ਕੀ ਹੈ, ਮਨਮਤ ਕੀ ਹੈ। ਫਿਰ ਇਸ ਕਰਕੇ ਨਾ ਬਾਣੀ ਦੀ ਵਿਚਾਰ ਬਹੁਤ ਇੰਪੋਰਟੈਂਟ ਹੈ। ਇਸੀ ਕਰਕੇ ਗੁਰੂ ਜੀ ਨੇ ਕਿਹਾ, ਬਾਣੀ ਵਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਪੁਰਖ ਕੀ ਨਿਜ ਘਰ ਵਾਸਾ ਹੋਏ। ਇਹਨੇ ਆਪਣੇ ਘਰ ਲੈ ਆਉਣਾ ਤੁਹਾਨੂੰ, ਤੇ ਇਹਦੀ ਵਿਚਾਰ ਬੜੀ ਇੰਪੋਰਟੈਂਟ ਹੈ। ਹੁਣ ਅਗਲਾ ਸ਼ਬਦ ਹੈ ਨਾ, ਉਹ ਬਹੁਤ ਪਿਆਰਾ ਸਮਝਾਉਂਦੇ ਨੇ ਗੁਰੂ ਜੀ, ਉਹ ਹਮੇਸ਼ਾ ਸੁਣਿਓ, ਬਹੁਤ ਪਿਆਰਾ ਸ਼ਬਦ ਹੈ ਜੋ ਗੁਰੂ ਜੀ ਨੇ ਸਮਝਾਇਆ, ਗੁਰੂ ਜੀ ਨੇ ਸਮਝਾਈ। ਹੁਣ ਕੀ ਹੈ, ਲੋਕੀ ਨਾ ਪੜ੍ਹੀ ਜਾ ਰਹੇ ਆ ਇਹਨੂੰ ਗੀਤ ਗਾਓ, ਕੀਰਤਨ। ਕਹਿੰਦੇ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਕਹਿੰਦੇ ਕੀਰਤਨ ਕਰਨਾ ਹੈ, ਅਸੀਂ ਰੱਬ ਦੇ ਗੁਣ ਗਾਣੇ ਆ, ਸ਼ਬਦ ਨੂੰ ਗਾਣਾ ਹੈ, ਬਟ ਗੁਰੂ ਜੀ ਨੇ ਕਿਹਾ ਕਿ ਇਹਨੂੰ ਐਜ਼ ਅ ਗੀਤ ਨਹੀਂ ਗਾਣਾ। ਹੁਣ ਲੋਕੀ ਕਹਿੰਦੇ ਵਿਚਾਰ ਜ਼ਰੂਰੀ ਨਹੀਂ ਹੈ ਜੀ, ਅੱਗ ਦਾ ਕੰਮ ਮਚਾਉਣਾ ਹੈ, ਤੁਸੀਂ ਪੜ੍ਹੀ ਜਾਓ, ਅੱਗ ਨੇ ਆਪਣਾ ਕੰਮ ਕਰ ਦੇਣਾ। ਨਹੀਂ, ਐਂ ਨਹੀਂ ਹੈ। ਗੁਰੂ ਜੀ ਨੇ ਕਿਹਾ, ਕਹਿੰਦੇ ਲੋਕ ਜਾਣੇ ਇਹ ਗੀਤ ਹੈ, ਇਹ ਤਾਂ ਬ੍ਰਹਮ ਵਿਚਾਰ। ਕਹਿੰਦੇ ਇਹ ਗੀਤ ਨਹੀਂ ਹੈ, ਕੋਈ ਗਾਣੇ ਨਹੀਂ ਹੈ ਜੋ ਤੁਸੀਂ ਗਾ ਰਹੇ ਹੋ, ਇਹ ਰੱਬ ਦੀ ਵਿਚਾਰ ਹੈ ਤੇ ਇਹਨੂੰ ਵਿਚਾਰਨਾ ਬਹੁਤ ਜ਼ਰੂਰੀ ਹੈ।
ਸਹਿਜੇ ਸਹਿਜੇ। ਇਸੀ ਕਰਕੇ ਗੁਰੂ ਜੀ ਨੇ ਕਿਹਾ ਕਿ ਜੇ ਪੜ੍ਹੋ ਤਾਂ ਸਮਝ ਕੇ ਪੜ੍ਹੋ, ਹੈ ਨਾ। ਕਹਿੰਦੇ, ਬਾਣੀ ਵਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਪੁਰਖ ਕੀ ਨਿਜ ਘਰ ਵਾਸਾ ਹੋਏ। ਇਹ ਰੱਬ ਦੇ ਬੋਲ ਨੇ, ਜਦੋਂ ਤੁਸੀਂ ਇਹਨੂੰ ਵਿਚਾਰੋਗੇ ਨਾ, ਇਹਨੇ ਤੁਹਾਨੂੰ ਰੱਬ ਦੇ ਅੰਦਰ ਸਮਾ ਦੇਣਾ ਹੈ। ਇਹਨੂੰ ਸਿਰਫ ਗੀਤ ਦੀ ਤਰ੍ਹਾਂ ਨਾ ਗਾਈ ਜਾਓ, ਇਹਨੂੰ ਸਮਝੋ, ਇਹਨੂੰ ਬੁੱਝੋ। ਜਦੋਂ ਸਮਝ ਜਾਓਗੇ, ਤੁਸੀਂ ਬੁੱਝ ਲਓਗੇ ਬਾਣੀ ਕੀ ਕਹਿ ਰਹੀ ਹੈ, ਤਾਂ ਫੇਰ ਵਿਚਰੋਗੇ ਤੁਸੀਂ ਰੱਬ ਬਣ ਕੇ ਦੁਨੀਆ ਦੇ ਅੰਦਰ।